ਕਾਫੀ ਮਾਤਰਾ ਦੇ ਵਿੱਚ ਸੋਨਾ, ਹੀਰੇ, ਜਵਾਹਰਾਤ ਤੇ ਕੈਸ਼ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਉਹ ਵੀਡੀਓ ਪੁਰਾਣੀ ਹੈ ਤੇ ਪਰ ਫਿਰ ਵੀ ਜੇਕਰ ਤੁਸੀਂ ਦਾਨ ਕਰਦੇ ਹੋ ਕਿਸੇ ਗੁਰਦੁਆਰੇ ਦੇ ਵਿੱਚ, ਕਿਸੇ ਮੰਦਿਰ ਦੇ ਵਿੱਚ, ਆਪਣੇ ਘਰ ਦੀ ਕਿਰਤ ਕਮਾਈ ਦੇ ਵਿੱਚੋਂ, ਹਰ ਇੱਕ ਬੰਦਾ ਕਰਦਾ ਇਸ ਤਰ੍ਹਾਂ ਕਿ ਜਦੋਂ ਤੁਹਾਡੇ ਘਰ ਕਿਸੇ ਬੱਚੇ ਦੀ ਜੇਕਰ ਪਹਿਲੀ ਕਮਾਈ ਆਉਂਦੀ ਹੈ ਤਾਂ ਮਾਂ-ਬਾਪ ਹਮੇਸ਼ਾ ਸੋਚਦੇ ਨੇ ਕਿ ਉਹਨਾਂ ਵਿੱਚੋਂ ਦਸਵਾਂ ਦਸਾਂਝ ਕੱਢਿਆ ਜਾਵੇ, ਜੋ ਕਿ ਅਸੀਂ ਕਿਸੇ ਗੁਰਦੁਆਰੇ ਦੇ ਵਿੱਚ ਭੇਟਾ ਕਰਦੇ ਹਾਂ ਜਾਂ ਫਿਰ ਕਿਸੇ ਮੰਦਿਰ ਦੇ ਵਿੱਚ ਭੇਟਾ ਕਰਦੇ ਹਾਂ। ਪਰ ਜਿਸ ਸ਼ਰਧਾ ਦੇ ਨਾਲ ਅਸੀਂ ਮੰਦਿਰ ਜਾਂ ਗੁਰਦੁਆਰੇ ਦੇ ਵਿੱਚ ਉਸ ਭੇਟਾ ਨੂੰ ਦਿੰਨੇ ਆ, ਤੇ ਇੱਕ ਵਾਰ ਇਸ ਚੀਜ਼ ਨੂੰ ਜ਼ਰੂਰ ਸੋਚ ਲਿਆ ਕਰੋ ਕਿ ਉਹ ਤੁਹਾਡਾ ਭੇਟਾ ਕੀਤਾ ਹੋਇਆ, ਚਾਹੇ ਕੋਈ ਆਟਾ ਏ, ਕਣਕ ਹੈ, ਦਾਲ ਹੈ ਜਾਂ ਫਿਰ ਕੋਈ ਕੱਪੜਾ ਏ, ਕੁਝ ਵੀ, ਚਾਹੇ ਤੁਹਾਡਾ ਪੈਸਾ ਏ ਜਾਂ ਫਿਰ ਤੁਸੀਂ ਗੋਲਡ ਕਿਸੇ ਨੂੰ ਆਪਣੇ ਸ਼ਰਧਾ ਮੁਤਾਬਕ ਭੇਟ ਕਰਦੇ ਹੋ, ਉਹ ਵਰਤਿਆ ਕਿੱਥੇ ਜਾਂਦਾ? ਤੁਸੀਂ ਤਾਂ ਇੱਕ ਵਾਰ ਮੰਦਿਰ ਦੇ ਵਿੱਚ ਜਾਂਦੇ ਹੋ, ਮੂਰਤੀ ਅੱਗੇ ਚੜਾ ਦਿੰਦੇ ਹੋ ਤੇ ਗੁਰਦੁਆਰੇ ਜਾਂਦੇ ਹੋ, ਗੁੱਲਕ ਦੇ ਵਿੱਚ ਪਾ ਦਿੰਦੇ ਹੋ, ਪਰ ਉਸ ਤੋਂ ਬਾਅਦ ਉਸ ਦਾ ਇਸਤੇਮਾਲ ਸਹੀ ਢੰਗ ਨਾਲ ਸਹੀ ਜਗ੍ਹਾ ਤੇ ਕੀਤਾ ਜਾਂਦਾ ਏ ਜਾਂ ਨਹੀਂ? ਅੱਜ ਦੀ ਗੱਲਬਾਤ ਹੈ ਜੋ ਅਸੀਂ ਇਸ ਵਿਸ਼ੇ ਦੇ ਨਾਲ ਕਰਾਂਗੇ। ਤੇ ਅਕਸਰ ਅਸੀਂ ਦੇਖਦੇ ਹਾਂ ਜਦੋਂ ਸਾਡੇ ਗੁਰਦੁਆਰਿਆਂ ਦੇ ਵਿੱਚ ਪਾਠੀ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਦਾਨ ਦੇ ਲਈ ਤੁਸੀਂ ਆਟਾ, ਜੋ ਤੁਹਾਡੀ ਸ਼ਰਧਾ ਹੈ, ਤੁਸੀਂ ਉਸ ਨੂੰ ਭੇਟ ਕਰ ਜੋ, ਤਾਂ ਅਕਸਰ ਸਾਡੇ ਘਰਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਜਦੋਂ 6 ਮਹੀਨੇ ਫਸਲ ਕੱਟੀ ਜਾਂਦੀ ਹੈ ਜਾਂ ਫਿਰ ਕੋਈ ਚਾਵਲ, ਜਦੋਂ ਝੋਨੇ ਦੀ ਸਾਡੀ ਕਟਾਈ ਹੁੰਦੀ ਹੈ ਤਾਂ ਅਕਸਰ ਲੋਕ ਉੱਥੇ ਚਾਵਲਾਂ ਦਾ ਚੜ੍ਹਾਵਾ ਜਿਹੜਾ ਉਹ ਦੇ ਕੇ ਆਉਂਦੇ ਨੇ ਜਾਂ ਫਿਰ ਕਣਕ ਦਾ ਚੜ੍ਹਾਵਾ ਤਾਂ ਅਕਸਰ ਹੀ ਦਿੱਤਾ ਜਾਂਦਾ ਹੈ। ਅਸੀਂ ਦੇਖਦੇ ਹਾਂ ਕਿ ਕਈ ਵਾਰ ਇਹ ਹੁੰਦਾ ਕਿ ਅਸੀਂ ਆਟੇ ਦੀ ਬੋਰੀ ਸੀਲ ਬੰਦ ਉਸੇ ਤਰ੍ਹਾਂ ਹੀ ਲੈ ਕੇ ਸੁੱਖਦੇ ਹਾਂ ਪਰਿਵਾਰ ਦੇ ਵਿੱਚ ਅਸੀਂ ਸੁੱਖਾਂ ਵੀ ਸਾਡਾ ਇਹ ਕੰਮ ਹੋ ਜਾਵੇ ਤੇ ਅਸੀਂ ਤੁਹਾਡੇ ਦਰ ਤੇ ਆ ਕੇ ਇਹ ਚੀਜ਼ ਕਰਕੇ ਜਾਵਾਂਗੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇੰਨੇ ਹਜ਼ਾਰਾਂ ਦੇ ਵਿੱਚ ਲੋਕ, ਪਿੰਡ ਦੇ ਵਿੱਚ ਵੀ ਵੱਡੀ ਮਾਤਰਾ ਦੇ ਵਿੱਚ ਲੋਕ ਹਰ ਰੋਜ਼ ਕੁਛ ਨਾ ਕੁਛ ਦਾਨ ਜ਼ਰੂਰ ਕਰਦੇ ਨੇ। ਇਹ ਨਹੀਂ ਹੈ ਕਿ ਜੇ ਅਸੀਂ ਨਹੀਂ ਕਰਦੇ ਤਾਂ ਨਾਲ ਦਾ ਨਹੀਂ ਕਰਦਾ ਹੋਏਗਾ, ਕੋਈ ਨਾ ਕੋਈ ਬੰਦਾ ਜ਼ਰੂਰ ਦਾਨ ਕਰਦਾ ਏ। ਪਰ ਇੱਥੇ ਇੱਕ ਵੱਡਾ ਸਵਾਲ ਖੜਾ ਹੁੰਦਾ, ਆਖਰ ਉਹ ਦਾਨ ਕੀਤਾ ਹੋਇਆ ਆਟਾ ਜਾਂਦਾ ਕਿੱਥੇ ਹੈ, ਦਾਲਾਂ ਕਿੱਥੇ ਜਾਂਦੀਆਂ ਨੇ? ਕਿਉਂਕਿ ਕਈ ਗੁਰਦੁਆਰੇ ਇਹੋ ਜਿਹੇ ਨੇ ਜਿੱਥੇ 24 ਘੰਟੇ ਲੰਗਰ ਨਹੀਂ ਬਣਦਾ, ਪਰ ਦਾਨ ਉੱਥੇ 24 ਘੰਟਿਆਂ ਵਾਂਗੂ ਚੜ੍ਹਦਾ ਰਹਿੰਦਾ ਕਿ ਸਵੇਰ ਦੇ ਟਾਈਮ ਲੋਕ ਜਾਂਦੇ ਨੇ, 5 ਵਜੇ ਜਾਂਦੇ ਨੇ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ, ਤਾਂ ਉਹ ਆਪਣੇ ਦੇਗ ਦੇ ਲਈ ਇੱਕ ਦੇਸੀ ਘਿਓ ਲੈ ਕੇ ਜਾਂਦੇ ਨੇ, ਆਟਾ ਲੈ ਕੇ ਜਾਂਦੇ ਨੇ, ਖੰਡ ਲੈ ਕੇ ਜਾਂਦੇ ਨੇ। ਇਸ ਤਰ੍ਹਾਂ ਕਾਫੀ ਪਿੰਡਾਂ ਦੇ ਵਿੱਚ ਰਿਵਾਜ਼ ਹੁੰਦਾ ਕਿ ਤੁਸੀਂ ਇਹ ਚੀਜ਼ਾਂ ਭੇਟਾ ਦੇ ਰੂਪ ਦੇ ਵਿੱਚ ਉੱਥੇ ਦੇ ਕੇ ਆਉਂਦੇ ਹੋ, ਪਰ ਜਿਹੜਾ ਉਹਦੇ ਮਗਰ ਘੁਟਾਲਾ ਹੁੰਦਾ ਏ, ਕਦੇ ਉਸ ਦੇ ਬਾਰੇ ਜਾਂਚ ਕਰਨ ਦਾ ਕਿਸੇ ਨੇ ਨਹੀਂ ਸੋਚਿਆ ਕਿ ਆਖਿਰ ਸਾਡਾ ਸਮਾਨ ਜਿਹੜਾ ਦਿੱਤਾ ਹੋਇਆ ਦਾਨ ਹੈ ਉਹ ਜਾਂਦਾ ਕਿੱਥੇ ਹੈ। ਅੱਜ ਅਸੀਂ ਇਸ ਦੇ ਬਾਰੇ ਹੀ ਇੱਕ ਕਾਫੀ ਵੀਡੀਓ ਪਿੱਛੇ ਜੇ ਵਾਇਰਲ ਹੋ ਰਹੀ ਸੀ ਕਿ ਜਿਹੜਾ ਗੁਰਦੁਆਰੇ ਦੇ ਵਿੱਚ ਸੀਲ ਬੰਦ ਆਟਾ ਆਇਆ ਸੀ, ਉਸ ਨੂੰ ਆਟੇ ਨੂੰ ਅੱਗੇ ਵੇਚ ਦਿੱਤਾ ਗਿਆ।
ਕਿ ਉਸ ਨੂੰ ਲੰਗਰ ਦੇ ਵਿੱਚ ਨਹੀਂ ਪਾਇਆ ਗਿਆ। ਜੇਕਰ ਕਿਸੇ ਗੁਰਦੁਆਰੇ ਦੇ ਵਿੱਚ 24 ਘੰਟੇ ਲੰਗਰ ਨਹੀਂ ਚੱਲਦਾ ਜਾਂ ਫਿਰ ਇੱਕ ਟਾਈਮ ਵੀ ਲੰਗਰ ਨਹੀਂ ਪੱਕਦਾ, ਉੱਥੇ ਪ੍ਰਸ਼ਾਦਾ ਨਹੀਂ ਬਣਦਾ, ਤਾਂ ਉਸ ਨੂੰ ਕਿਸੇ ਇਹੋ ਜਿਹੀ ਜਗ੍ਹਾ ਤੇ ਦੇ ਆਓ ਜਿੱਥੇ ਕਿਤੇ ਲੰਗਰ ਬਣਦਾ ਏ। ਪਰ ਉਸ ਜਗ੍ਹਾ ਨੂੰ ਲੈ ਕੇ ਹੁਣ ਪਿੰਡਾਂ ਦੇ ਵਿੱਚ ਅਕਸਰ ਹੀ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਲੋਕ ਉੱਥੇ ਦੁੱਧ ਚੜਾਉਂਦੇ ਨੇ, ਦੁੱਧ ਦੇ ਵਿੱਚੋਂ ਉਹ ਜਾਗ ਲਾਉਂਦੇ ਨੇ, ਲੱਸੀ ਵੇਚਦੇ ਨੇ, ਦੁੱਧ ਵੇਚਦੇ ਨੇ, ਘਿਓ ਵੇਚਦੇ ਨੇ। ਬਹੁਤ ਸਾਰੇ ਗੁਰਦੁਆਰੇ ਇਹੋ ਜਿਹੇ ਨੇ, ਬਹੁਤ ਸਾਰੀਆਂ ਸੰਸਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਚੜ੍ਹਾਵੇ ਵਾਲੀ ਥਾਵਾਂ ਨੂੰ ਅੱਗੇ ਆਪਣੇ ਵਪਾਰ ਦੇ ਵਿੱਚ ਬਦਲ ਰਹੇ ਨੇ, ਵਪਾਰ ਦੇ ਜ਼ਰੀਏ ਉਹਨਾਂ ਨੂੰ ਵੇਚ ਰਹੇ ਨੇ। ਜਿਵੇਂ ਹੁਣ ਪਿੱਛੇ ਜਿਹੇ ਇੱਕ ਕਾਫੀ ਗੁਰਦੁਆਰਾ, ਮੈਂ ਉਹਨਾਂ ਦਾ ਨਾਮ ਤਾਂ ਨਹੀਂ ਲਵਾਂਗੀ, ਪਰ ਗੁਰਦੁਆਰਾ ਕਾਫੀ ਫੇਮਸ ਸੀ ਵੀ ਉੱਥੇ ਦੇਸੀ ਘਿਓ ਮਿਲਦਾ, ਓਰੀਜਨਲ ਹੈ, ਵੀ ਕੋਈ ਮਿਲਾਵਟ ਨਹੀਂ ਹੈ, ਔਰਗੈਨਿਕ ਦੇਸੀ ਘਿਓ ਹੈ। ਤੇ ਉਹ ਗੁਰਦੁਆਰੇ ਦੇ ਵਿੱਚ ਲੋਕ ਉੱਥੇ ਚੜ੍ਹਾਉਂਦੇ ਨੇ ਬੜੀ ਸ਼ਰਧਾ ਦੇ ਨਾਲ, ਹੈ ਨਾ। ਘਰਾਂ ਦੇ ਵਿੱਚ ਜੋ ਸਾਡੀਆਂ ਮਾਵਾਂ ਭੈਣਾਂ ਪਸ਼ੂ ਰੱਖਦੀਆਂ ਨੇ, ਉਹਨਾਂ ਦਾ ਦੁੱਧ ਕੱਢਦੀਆਂ ਨੇ ਤੇ ਉਹਨਾਂ ਦੇ ਵਿੱਚੋਂ ਮਤਲਬ ਕਿ ਵੀ ਜਿਹੜਾ ਤੁਹਾਡੇ ਘਿਓ ਬਣਦਾ ਉਹਨੂੰ ਦਸਵਾਂ ਦਸੌਂਧ ਸਮਝ ਕੇ ਉਹ ਗੁਰਦੁਆਰੇ ਦੇ ਵਿੱਚ ਦੇਗ ਦੇ ਰੂਪ ਵਿੱਚ ਉੱਥੇ ਭੇਟਾ ਕਰਕੇ ਆਉਂਦੇ ਨੇ। ਪਰ ਉਹਦੇ ਪਿੱਛੇ ਜਿਹੜੇ ਲੋਕਾਂ ਦੇ ਆਪਣਾ ਬਿਜ਼ਨਸ ਸ਼ੁਰੂ ਕਰ ਰੱਖਿਆ ਵੀ ਉੱਥੇ ਦੇਸੀ ਘਿਓ ਵੇਚਿਆ ਜਾਂਦਾ ਏ, ਆਟਾ ਵੀ ਵੇਚਿਆ ਜਾਂਦਾ ਏ ਗੁਰਦੁਆਰਿਆਂ ਦੇ ਵਿੱਚੋਂ ਲਿਜਾ ਕੇ, ਦਾਲਾਂ ਵੀ ਵੇਚੀਆਂ ਜਾਂਦੀਆਂ ਨੇ। ਫਿਰ ਤੁਹਾਡਾ ਪੁੰਨ ਦਾਨ ਕੀਤਾ ਹੋਇਆ ਲੇਖੇ ਨਹੀਂ ਲੱਗਦਾ। ਵੱਡੀ ਗੱਲ ਇਹ ਹੈ ਕਿ ਤੁਸੀਂ ਇਸ ਨੂੰ ਦਾਨ ਕਰਦੇ ਹੋ, ਤੁਸੀਂ ਆਪਣੇ ਮਾਨਸਿਕ ਲੈਵਲ ਨੂੰ ਥੋੜ੍ਹਾ ਜਿਹਾ ਆਪਾਂ ਕਿਤੇ ਨਾ ਕਿਤੇ ਵੱਡਾ ਕਰੀਏ, ਇਸ ਨੂੰ ਸੋਚੀਏ ਕਿ ਆਖਿਰ ਅਸੀਂ ਅੰਨ੍ਹੇ ਭਗਤ ਨਹੀਂ ਬਣਨਾ ਹੈਗਾ ਕਿ ਅੱਖਾਂ ਬੰਦ ਕਰਕੇ ਅਸੀਂ ਆਪਣਾ ਦਾਨ ਦੇਈ ਜਾਂਦੇ ਹਾਂ, ਕੱਪੜੇ ਦੇਈ ਜਾਂਦੇ ਹਾਂ, ਅਸੀਂ ਆਪਣੇ ਜਾਂ ਹੋਰ ਖਾਣ ਪੀਣ ਦਾ ਸਮਾਨ ਅਸੀਂ ਭੇਟਾ ਦੇ ਰੂਪ ਦੇ ਵਿੱਚ ਦੇਈ ਜਾਂਦੇ ਹਾਂ। ਪਰ ਹਮੇਸ਼ਾ ਅਸੀਂ ਇੱਕ ਗੱਲ ਦੀ ਗਲਤੀ ਕਰਦੇ ਹਾਂ ਕਿ ਜੋ ਅਸੀਂ ਦਾਨ ਦੇ ਆਉਂਦੇ ਹਾਂ ਉਸ ਦੀ ਜਾਂਚ ਨਹੀਂ ਕਰਦੇ। ਕਦੇ ਕਿਸੇ ਗੁਰਦੁਆਰੇ ਦੇ ਗ੍ਰੰਥੀ ਤੋਂ ਕਿਸੇ ਨੇ ਇਹ ਨਹੀਂ ਪੁੱਛਿਆ ਕਿ ਕਿੰਨੇ ਕਿੱਲੋ ਆਟਾ ਇਸ ਮਹੀਨੇ ਗੁਰਦੁਆਰੇ ਦੇ ਵਿੱਚ ਭੇਟਾ ਦੇ ਵਿੱਚ ਆਇਆ ਹੈ, ਜੇਕਰ ਆਇਆ ਹੈ ਤਾਂ ਉਹ ਕਿੱਥੇ ਲੱਗਿਆ ਭਾਈ, ਕਿੱਥੇ ਨਹੀਂ ਲੱਗਿਆ, ਇਸ ਚੀਜ਼ ਦੀ ਵੀ ਕਦੀ ਅੱਜ ਤੱਕ ਪੁਸ਼ਟੀ ਨਹੀਂ ਹੋਈ ਹੈਗੀ। ਖੈਰ, ਜੋ ਗੁੱਲਕ ਦੇ ਵਿੱਚ ਮਾਇਆ ਹੁੰਦੀ ਆ ਉਸ ਨੂੰ ਜ਼ਰੂਰ ਗਿਣਿਆ ਜਾਂਦਾ ਜਾਂ ਜਮ੍ਹਾਂ ਕਰਵਾਇਆ ਜਾਂਦਾ, ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ, ਪਰ ਜਿਹੜੀ ਆਟੇ ਦਾਲ ਦੀ, ਪਨੀਰ ਦੀ, ਦਹੀਂ ਦੀ, ਇਹੋ ਜਿਹੀਆਂ ਚੀਜ਼ਾਂ ਦੀ ਦੇਣਾ ਲੋਕ ਚੜ੍ਹਾਉਂਦੇ ਨੇ ਕਿ ਪੀਲੀ ਦਾਲ ਚੜ੍ਹਾਏ ਆਓ, ਹਰੀ ਦਾਲ ਚੜ੍ਹਾਏ ਆਓ, ਤਾਂ ਉਹ ਦਾਲਾਂ ਕਿੱਥੇ ਜਾਂਦੀਆਂ ਨੇ? ਤੇ ਤੁਹਾਡਾ ਕਮਾਈ ਕੀਤੀ ਹੋਈ, ਤੁਹਾਡਾ ਗੁਰੂ ਘਰਾਂ ਦੇ ਲਈ ਦਸਵਾਂ ਦਸੌਂਝ ਕੱਢਿਆ ਹੋਇਆ ਕਿਤੇ ਨਾ ਕਿਤੇ ਕਿਸੇ ਦੀ ਐਸ਼ੋ ਆਰਾਮ ਦੀ ਜ਼ਿੰਦਗੀ ਬਣ ਜਾਂਦਾ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਅਕਸਰ ਹੀ ਇਹਨਾਂ ਦੇ ਨਾਲ ਹੀ, ਜਿਵੇਂ ਗੁਰਦੁਆਰਿਆਂ ਦੇ ਵਿੱਚ, ਜਦੋਂ ਮੈਂ ਤੋਂ ਪਹਿਲਾਂ ਵੀ ਗੱਲ ਕੀਤੀ ਸੀ, ਗੁਰਦੁਆਰਿਆਂ ਦੇ ਵਿੱਚ ਅਸੀਂ ਅਕਸਰ ਆਪਣਾ ਦਸਵਾਂ ਦਸੌਂਝ ਕੱਢਣ ਜਾਂਦੇ ਹਾਂ। ਜਿਹੜੀ ਉੱਥੇ ਕਣਕ ਭੇਟਾ ਹੁੰਦੀ ਹੈ ਤੇ ਉਹ ਕਣਕ ਜਾਂਦੀ ਕਿੱਥੇ ਹੈ? ਕਿਉਂਕਿ ਗੁਰਦੁਆਰਿਆਂ ਦੇ ਵਿੱਚ ਕਦੇ ਨਹੀਂ ਦੇਖਿਆ ਗਿਆ ਕਿ ਕੋਈ ਚੱਕੀ ਲੱਗੀ ਹੈ ਤੇ ਉਹ ਕਣਕ ਪੀਸੀ ਜਾ ਰਹੀ ਹੈ। ਆਖਿਰ ਉਹ ਕਣਕ ਜਾਂਦੀ ਕਿੱਥੇ ਹੈ?
ਦਾਨ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਕਿ ਤੁਹਾਡੀ ਮਿਹਨਤ, ਤੁਹਾਡੇ ਦਸਾਂ ਨੌਆਂ ਦੀ ਕਿਰਤ ਕਮਾਈ ਆਖਿਰ ਜਾਂਦੀ ਕਿੱਥੇ ਹੈ, ਉਹਨੂੰ ਵਰਤ ਕੌਣ ਰਿਹਾ। ਉਹ ਤੁਹਾਡੇ ਅਖਿਆਈ ਦੇ ਵਿੱਚੋਂ ਕੱਢਿਆ ਹੋਇਆ 1 ਰੁਪਈਆ ਵੀ ਕਿਸੇ ਦੀ ਐਸ਼ੋ ਆਰਾਮ ਦੀ ਜ਼ਿੰਦਗੀ ਬਣ ਰਿਹਾ, ਕੋਈ ਉਸ ਪੈਸੇ ਤੇ ਐਸ਼ ਕਰ ਰਿਹਾ, ਜਾਂ ਜਿਸ ਹਿਸਾਬ ਨਾਲ ਤੁਸੀਂ ਜੋ ਸੋਚ ਕੇ ਦਾਨ ਕਰਦੇ ਹੋ ਉਹ ਹਿਸਾਬ ਨਾਲ ਉਹ ਪੈਸਾ, ਉਹ ਦਾਲ, ਉਹ ਆਟਾ ਉਹ ਨਹੀਂ ਵਰਤਿਆ ਜਾ ਰਿਹਾ। ਤੇ ਸਾਨੂੰ ਪਹਿਲਾਂ ਹੀ ਇਹ ਚੀਜ਼ਾਂ ਸੋਚ ਕੇ ਚੱਲਣੀਆਂ ਚਾਹੀਦੀਆਂ ਨੇ। ਥੋੜ੍ਹਾ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਤੇ ਚੀਜ਼ਾਂ ਹੋਰ ਵੀ ਸਾਹਮਣੇ ਆਉਣ ਲੱਗ ਗਈਆਂ ਨੇ। ਕਾਫੀ ਵੀਡੀਓ ਇਹੋ ਜਿਹੀਆਂ ਵਾਇਰਲ ਹੁੰਦੀਆਂ ਨੇ ਕਿ ਜਿੱਥੇ ਗੁਰਦੁਆਰਿਆਂ ਦੇ ਵਿੱਚ ਚੀਜ਼ਾਂ ਨੇ, ਜੋ ਮੰਦਰਾਂ ਦੇ ਵਿੱਚ ਚੀਜ਼ਾਂ ਨੇ, ਉਹ ਵਰਤੀਆਂ ਜਾਂਦੀਆਂ ਨੇ ਅੱਗੇ ਦੀ ਅੱਗੇ। ਜਿਵੇਂ ਹੁਣ ਕਾਫੀ ਮੰਦਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਕਹਿ ਦਿੰਦੇ ਨੇ ਕਿ ਤੁਸੀਂ ਦੁੱਧ ਹੈ ਜੋ ਸ਼ਿਵਲਿੰਗ ਤੇ ਚੜ੍ਹਦਾ, ਉਹਨੂੰ ਤੁਸੀਂ ਇੱਕ ਬਾਲਟੀ ਦੇ ਵਿੱਚ ਪਾ ਦਿਓ, ਉਹਨੂੰ ਇਕੱਠਾ ਕਰ ਲਿਆ ਜਾਂਦਾ ਵੀ 13ਵਾਂ ਰਤਨ ਹੈ, ਇਹਨੂੰ ਤੁਸੀਂ ਨਾਲੀ ਦੇ ਵਿੱਚ ਜਾਂ ਕਿਵੇਂ ਬਰਬਾਦ ਨਾ ਕਰੋ, ਇਹਨੂੰ ਤੁਸੀਂ ਇੱਕ ਬਾਲਟੀ ਦੇ ਵਿੱਚ ਪਾ ਦਿਓ। ਆਖਿਰ ਉਹ ਬਾਲਟੀ ਦੇ ਵਿੱਚ ਪਾਇਆ ਹੋਇਆ ਦੁੱਧ ਤਾਂ ਸਾਰਾ ਸ਼ਿਵਲਿੰਗ ਤੇ ਨਹੀਂ ਚੜ੍ਹਦਾ, ਫਿਰ ਉਹ ਜਾਂਦਾ ਕਿੱਥੇ ਹੈ? ਵੀ ਪੰਡਤ ਉਸ ਦੁੱਧ ਦਾ ਕਰਦਾ ਕੀ ਹੈ? ਸਵਾਲ ਇਹ ਹੈ ਕਿ ਜਦੋਂ ਤੁਸੀਂ ਦਾਨ ਕਰਦੇ ਹੋ, ਉਸ ਤੋਂ ਬਾਅਦ ਉਸ ਦਾਨ ਦਾ ਹੁੰਦਾ ਕੀ ਹੈ? ਅਸੀਂ ਇਹ ਕਦੇ ਨਹੀਂ ਸੋਚਿਆ, ਅੱਜ ਤੱਕ ਕਿਸੇ ਨੇ ਇਸ ਦੇ ਪਿੱਛੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇੰਨਾ ਚੜ੍ਹਾਵਾ ਚੜ੍ਹਦਾ ਸਾਡਾ, ਉਹ ਚੜ੍ਹਾਵਾ ਆਖਿਰ ਲੱਗ ਕਿੱਥੇ ਰਿਹਾ ਹੈ। ਸੋ ਸਾਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ ਵੀ ਅਸੀਂ ਇਹ ਚੀਜ਼ਾਂ ਨਾ ਕਰੀਏ। ਸਾਨੂੰ ਹਮੇਸ਼ਾ ਇਹਨਾਂ ਚੀਜ਼ਾਂ ਦੇ ਨਾਲ ਦੇਖਣਾ ਚਾਹੀਦਾ, ਸਮੇਂ ਦੇ ਨਾਲ ਸਮੇਂ ਦੀ ਨਿਆਕਤ ਨੂੰ ਸਮਝਣਾ ਚਾਹੀਦਾ ਤੇ ਹਮੇਸ਼ਾ ਹੀ ਸਾਨੂੰ ਜਦੋਂ ਦਾਨ ਕਰਦੇ ਹਾਂ ਤੇ ਇਸ ਚੀਜ਼ ਸਾਨੂੰ ਸੋਚਣੀ ਚਾਹੀਦੀ ਹੈ। ਸੋ ਦੋਸਤੋ, ਅੱਜ ਦੇ ਇਸ ਵਿਸ਼ੇ ਦੇ ਨਾਲ ਇਹ ਸੀ ਸਾਡੇ ਅੱਜ ਦੀ ਗੱਲਬਾਤ। ਸੋ ਇਸ ਦੇ ਨਾਲ ਹੀ ਹੁਣ ਕੱਲ੍ਹ ਸਵੇਰੇ ਮਿਲਦੇ ਆਪਾਂ 11 ਵਜੇ ਦੇ ਪ੍ਰੋਗਰਾਮ ਦੇ ਵਿੱਚ। ਹੁਣ ਮੈਨੂੰ ਸੁਖਵੀਰ ਕੌਰ ਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ A1।